ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਖੇਤ ਚਲਾਤੀ ਬੰਬੀ, ਆਪਾਂ ਲਾ ਰਹੇ ਹਾਂ ਅੱਜ ਪੌਦਿਆਂ ਨੂੰ ਪਾਣੀ, ਕਿਉਂਕਿ ਖੇਤ ਦੇ ਵਿੱਚ ਫਲਦਾਰ ਪੌਦੇ ਜ਼ਰੂਰ ਲਗਾਉਣੇ ਚਾਹੀਦੇ ਨੇ ਜੀ। ਕੋਈ ਨਾ ਕੋਈ ਫਲ ਜ਼ਰੂਰ ਖਾ ਲੈਂਦਾ, ਕੋਈ ਛਾਂ ਵਾਲਾ ਪੇਡਾ ਹੋ ਗਿਆ ਜਾਂ ਫਲਦਾਰ ਪੇਡਾ ਹੋ ਗਿਆ, ਜ਼ਰੂਰ ਲਾਉਣੇ ਚਾਹੀਦੇ ਨੇ, ਕਿਉਂਕਿ ਟੈਂਪਰੇਚਰ ਬਹੁਤ ਜ਼ਿਆਦਾ ਵੱਧ ਰਿਹਾ। ਇਸ ਕਰਕੇ ਕੁਦਰਤ ਵਿੱਚ ਥੋੜ੍ਹਾ ਮੋਟਾ ਯੋਗਦਾਨ ਆਪਾਂ ਨੂੰ ਜ਼ਰੂਰ ਪਾਉਣਾ ਚਾਹੀਦਾ ਜੀ। ਸੋ ਅੱਜ ਆਪਾਂ ਆਪਣੇ ਖੇਤ 'ਚ ਵਾਹੀ ਕਰ ਰਹੇ ਹਾਂ। ਸਿਆਣਿਆਂ ਦਾ ਕਥਨ ਹੈ, ਦੱਬ ਕੇ ਵਾਹ, ਰੱਜ ਕੇ ਖਾ। ਸੋ ਭਰਾਵੋ, ਆਪਣੀ ਕਿਰਤ 'ਚ, ਆਪਣੀ ਕਮਾਈ 'ਚ ਧਿਆਨ ਰੱਖਣਾ ਜ਼ਰੂਰੀ ਹੈ। ਸੋ ਕਿਸਾਨ ਬਿਨਾਂ ਦਾਣੇ ਨਹੀਂ, ਬੱਬੂ ਮਾਨ ਬਿਨਾਂ ਗਾਣੇ ਨਹੀਂ। ਅਤੇ ਅੱਜ ਆਪਾਂ ਨੇ ਕੰਪਿਊਟਰ ਕਰਾਹ ਲਵਾਇਆ ਆਪਣੇ ਖੇਤ 'ਚ। ਇਹਦਾ ਵੀ ਬਹੁਤ ਫਾਇਦਾ ਹੈ। ਇੱਕ ਤਾਂ ਪਾਣੀ ਦੀ ਬਚਤ ਹੁੰਦੀ ਹੈ, ਨੰਬਰ ਦੋ ਜਿਹੜੀ ਫਸਲ ਹੈ ਆਪਣੀ ਮਰਦੀ ਨਹੀਂ, ਜਿਵੇਂ ਗਾਹਾਂ ਕਣਕ ਵਾਸਤੇ ਵੀ ਆਪਾਂ ਨੂੰ ਬਹੁਤ ਹੀ ਲਾਹੇ ਲਾਹੇਵੰਦ ਰਹਿੰਦਾ।
ਯਾਰਾ ਦਿਲਦਾਰਾ ਵੇ, ਆ ਜਾ ਦੋ ਗੱਲਾਂ ਕਰੀਏ। ਯਾਰਾ ਦਿਲਦਾਰਾ ਵੇ, ਆ ਜਾ ਦੋ ਗੱਲਾਂ ਕਰੀਏ। ਤੇਰੇ ਪਿਆਰ ਦਾ ਮੈਨੂੰ ਸਹਾਰਾ ਵੇ, ਬਾਹਾਂ ਵਿੱਚ ਪਾ ਕੇ ਬਾਹਾਂ ਵੇ, ਤੈਨੂੰ ਦਿਲ ਦਾ ਹਾਲ ਸੁਣਾਵਾਂ ਵੇ, ਚੱਲ ਇਸ਼ਕ ਦੇ ਪੱਤਰੇ ਪੜ੍ਹੀਏ। ਯਾਰਾ ਦਿਲਦਾਰਾ ਵੇ, ਆ ਜਾ ਦੋ ਗੱਲਾਂ ਕਰੀਏ। ਯਾਰਾ ਦਿਲਦਾਰਾ ਵੇ, ਆ ਜਾ ਦੋ ਗੱਲਾਂ ਕਰੀਏ।